ਹੋ ਗੱਲ ਛੇੜ ਕੇ ਚੰਨਾ ਵੇ ਤੇਰੇ ਪਿਆਰ ਦੀ, ਹੋ ਗੱਲ ਛੇੜ ਕੇ ਚੰਨਾ ਵੇ ਤੇਰੇ ਪਿਆਰ ਦੀ, ਤਾਨੇ ਕੁੜੀਆਂ ਦੀ ਟਾਹਣੀ ਮੈਨੂੰ ਮਾਰਦੀ, ਤਾਨੇ ਕੁੜੀਆਂ ਦੀ ਟਾਹਣੀ ਮੈਨੂੰ ਮਾਰਦੀ ਵੇ ਡਾਕੀਆ ਸਿਆਪਾ ਪਾ ਗਿਆ। ਕੱਲ੍ਹ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾਂ ਦਾ ਖ਼ਤ ਆ ਗਿਆ। ਕੱਲ੍ਹ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾਂ ਦਾ ਖ਼ਤ ਆ ਗਿਆ। ਹੋ ਕੇ ਇਕੱਠੀਆਂ ਮੁਹੱਲੇ ਦੀਆਂ ਕੁੜੀਆਂ ਵੇ ਮੈਨੂੰ ਤੇਰੇ ਬਾਰੇ ਕਹਿੰਦੀਆਂ, ਤੇਰੀ ਪੜ੍ਹ ਕੇ ਪਿਆਰੀ ਜਿਹੀ ਚਿੱਠੀ ਵੇ ਵਿੱਚੋਂ ਨੇ ਸਵਾਦ ਲੈਂਦੀਆਂ। ਹੋ ਕੇ ਇਕੱਠੀਆਂ ਮੁਹੱਲੇ ਦੀਆਂ ਕੁੜੀਆਂ ਵੇ ਮੈਨੂੰ ਤੇਰੇ ਬਾਰੇ ਕਹਿੰਦੀਆਂ, ਵਿੱਚੋਂ ਪੜ੍ਹ ਕੇ ਪਿਆਰੀ ਜਿਹੀ ਚਿੱਠੀ ਵੇ ਵਿੱਚੋਂ ਨੇ ਸਵਾਦ ਲੈਂਦੀਆਂ। ਵਿੱਚ ਲਿਖਿਆ ਪਿਆਰਾ ਜਿਹਾ ਸ਼ੇਰ ਵੇ, ਵਿੱਚ ਲਿਖਿਆ ਪਿਆਰਾ ਜਿਹਾ ਸ਼ੇਰ ਵੇ, ਜਾਣੀ ਕੰਬਣੀ ਜਿਹੀ ਲਾ ਗਿਆ। ਕੱਲ੍ਹ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾਂ ਦਾ ਖ਼ਤ ਆ ਗਿਆ। ਕੱਲ੍ਹ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ ਵੇ ਸੱਜਣਾਂ ਦਾ ਖ਼ਤ ਆ ਗਿਆ।